ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਉਜਲੇ ਨਹੀਂ ਕਹਿਣਾ, ਉਜਲੇ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਹੁਣ ਪਾਤਸ਼ਾਹ ਫਰਮਾਉਂਦੇ ਨੇ ਸ਼ਲੋਕ, ਸ਼ਲੋਕ ਦੇ ਕੱਕੇ ਨੂੰ ਔਂਕੜ ਹੈ। ਜੇ ਕਈ ਸ਼ਲੋਕ ਹੋਣ ਤੇ ਫਿਰ ਕੱਕਾ ਮੁਕਤਾ ਹੋਵੇ। ਸ਼ਲੋਕ ਇਹ ਕਵਿਤਾ ਦਾ ਇੱਕ ਰੂਪ ਹੈ। ਕਈ ਪੁੱਛਦੇ ਨੇ ਇਹਦਾ ਕੀ ਅਰਥ ਹੈ? ਇਹ ਕਵਿਤਾ ਦਾ ਇੱਕ ਰੂਪ ਹੈ। ਕਵਿਤਾ ਵਿੱਚ ਕਵਿਤ ਵੀ ਆਉਂਦੇ ਨੇ, ਸਵਈਏ ਵੀ ਆਉਂਦੇ ਨੇ, ਪੌੜੀ ਵੀ ਆਉਂਦੀ ਹੈ, ਬੈਂਤ ਵੀ ਆਉਂਦੇ ਨੇ, ਛੰਦ ਵੀ। ਆ ਜਾਪ ਸਾਹਿਬ 'ਚ ਕਿੰਨੇ ਛੰਦ ਨੇ। ਇਹ ਕਵਿਤਾ ਦਾ ਰੂਪ ਨੇ, ਇਹਨਾਂ ਦੀਆਂ ਵੱਖ-ਵੱਖ ਮਾਤਰਾਵਾਂ ਨੇ। ਜਿਵੇਂ ਕਵਿਤ ਹੈ, ਉਹਦੀਆਂ 32 ਮਾਤਰਾ ਨੇ, ਹਰ 8 ਮਾਤਰਾ ਤੇ ਇੱਕ ਵਿਸਰਾਮ। ਸਵਈਆ ਉਹਦੀ 16 ਮਾਤਰਾ ਨੇ, ਹਰ 4 ਮਾਤਰਾ ਤੇ। ਪਰ ਕਿਉਂਕਿ ਅਸੀਂ ਧਿਆਨ ਨਹੀਂ ਦਿੰਦੇ, ਜਿਵੇਂ ਸਵਈਆ ਤੁਸੀਂ ਰੋਜ਼ ਪੜ੍ਹਦੇ ਹੋ, ਸਿੱਧਾ ਹੀ ਪੜ੍ਹ ਜਾਂਦੇ ਨਹੀਂ। ਪਵਨ ਗੁਰੂ, ਦੇਖੋ ਮੈਂ ਬੋਲ ਰਿਹਾ, ਇਹ ਕੌਣ ਬੋਲ ਰਿਹਾ? ਇਹ ਪਵਨ ਬੋਲ ਰਹੀ। ਜੇ ਸਵਾਸ ਬੰਦ ਹੋ ਜਾਣ ਤਾਂ ਕੋਈ ਬੋਲ ਸਕਦਾ? ਗੁਰੂ ਕਿਉਂ ਕਿਹਾ? ਮੇਰੀ ਆਵਾਜ਼ ਤੁਹਾਡੇ ਕੰਨਾਂ ਨਾਲ ਜਾ ਕੇ ਟਕਰਾ ਰਹੀ। ਗੁਰੂ ਦਾ ਕੰਮ ਇਹੀ ਹੈ। ਪਵਨ ਗੁਰੂ, ਪਾਣੀ ਪਿਤਾ। ਪਾਣੀ ਨੂੰ ਪਿਤਾ ਕਿਉਂ ਕਿਹਾ
ਪਾਣੀ ਬਿਨਾਂ ਉੱਗਦਾ ਕੁਛ ਨਹੀਂ।
ਹੈ? ਇਹ ਜਿਹੜੀ ਧਰਤੀ ਹੈ ਵੱਡੀ ਮਾਂ ਹੈ। ਮੀਂਹ ਨਾ ਪਵੇ ਛੁੱਟੀ, ਇੱਕ ਮਾਂ ਉਹ ਹੈ ਜਿਹੜੀ ਘਰ ਵਿੱਚ ਚੁੱਲ੍ਹਾ ਚੌਂਕਾ ਕਰਦੀ, ਇੱਕ ਉਹ ਵੀ ਮਾਂ, ਉਹ ਓਨੇ ਕੁ ਜੀਆਂ ਨੂੰ ਸੰਭਾਲਦੀ। ਪਰ ਧਰਤੀ ਜਿਹੜੀ ਹੈ ਇਹ ਬਹੁਤ ਵੱਡੀ ਮਾਂ, ਇਹ ਸਾਰੇ ਜੀਵਾਂ ਨੂੰ ਸੰਭਾਲਦੀ। ਬੋਲੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਵੱਡੀ ਮਾਂ ਹੈ। ਦਿਵਸ ਰਾਤ ਦੋਏ ਦਾਈ ਦਾਇਆ। ਦਾਈ ਹੁੰਦੀ ਹੈ ਇਸਤਰੀ ਲਿੰਗ ਤੇ ਦਾਇਆ ਹੁੰਦਾ, ਇਹਨੂੰ ਜੀ ਕਹੋ ਖਡਾਵੀ ਤੇ ਖਡਾਵਾ, ਖਡਾਵੀ ਤੇ ਖਡਾਵਾ। ਕਈ ਲੋਕਾਂ ਨੇ ਆਪਣੇ ਬੱਚਿਆਂ ਨੂੰ ਖਿਡਾਉਣ ਲਈ ਖਡਾਵੇ ਵੀ ਰੱਖੇ ਹੁੰਦੇ ਨੇ, ਉਹ ਚੁੱਕ ਕੇ ਉਹਨਾਂ ਨੂੰ ਤੋਰਦੇ ਫਿਰਦੇ। ਇਹ ਜਿਹੜਾ ਦਿਨ ਤੇ ਰਾਤ ਹੈ, ਇਹ ਖਡਾਵੀ ਖਡਾਵਾ। ਦਿਨੇ ਅਸੀਂ ਕੰਮ ਕਰਦੇ ਹਾਂ, ਰਾਤ ਨੂੰ ਥਾਪੜ ਕੇ ਸੌਂ ਜਾਓ। ਖੇਲੇ ਸਗਲ, ਕੁਝ ਆਂਹਦੇ ਨੇ ਜੀ ਇਹਨੂੰ ਜਗਤ ਬੋਲੋ, ਮੈਂ ਤੇ ਇਸ ਗੱਲ ਦੇ ਹੱਕ ਵਿੱਚ ਆ ਵੀ ਇਹਨੂੰ ਜਗਤ ਬੋਲੋ, ਕਿਉਂਕਿ ਉੱਪਰ ਮਹੱਤ ਹੈ ਤੇ ਇੱਥੇ ਜਗਤ ਹੈ। ਅਰਥ ਇਹਦਾ ਜਗਤ ਹੀ ਹੈ। ਇਹ ਸਾਰਾ ਜਗਤ ਇਹਨਾਂ ਦੇ ਹੱਥਾਂ ਵਿੱਚ ਖੇਡ ਰਿਹਾ। ਮਹਾਰਾਜ ਕਹਿਣਾ ਕੀ ਚਾਹੁੰਦੇ ਨੇ, ਇਹ ਤਾਂ ਸਮਝ ਆ ਗਈ ਤੁਹਾਨੂੰ ਕਿ ਨਹੀਂ ਆਈ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੋਏ ਖੇਲੇ ਸਗਲ। ਹੁਣ ਮਹਾਰਾਜ ਕਹਿੰਦੇ ਨੇ ਦੇਖੋ ਕੰਨ ਖੋਲ ਕੇ ਸੁਣ ਲਓ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਧਰਮ ਦੇ ਮੰਮੇ ਨੂੰ ਔਂਕੜ ਹੈ, ਇਹਨੂੰ ਵਾਜੇ ਨਹੀਂ ਪੜ੍ਹਨਾ, ਇਹਨੂੰ ਕੀ ਪੜ੍ਹਨਾ? ਵਾਚੇ। ਧਰਮ, ਧਰਮ ਰਾਜਾ ਜਿਹੜਾ ਇਹ ਉਹਦੀ ਹਜ਼ੂਰੀ ਵਿੱਚ ਕਚਹਿਰੀ ਵਿੱਚ ਪੜ੍ਹ ਕੇ ਸੁਣਾਉਂਦਾ ਵੀ ਆਹ ਜਿਹੜਾ ਬੰਦਾ ਆਇਆ ਨਾ, ਇਹਨੇ ਆਹ ਕੰਮ ਕੀਤੇ ਨੇ, ਚੰਗੇ ਤੇ ਮਾੜੇ, ਚੰਗਿਆਈਆਂ ਬੁਰਿਆਈਆਂ ਵਾਚੈ। ਫਿਰ ਕਰਮੀ ਆਪੋ ਆਪਣੀ, ਜਿਹੋ ਜਿਹੇ ਕਿਸੇ ਨੇ ਕੰਮ ਕੀਤੇ, ਕੇ ਨੇੜੇ। ਹੁਣ ਕਈ ਕਹਿੰਦੇ ਕਿਆ ਨੇੜੇ ਕਿਆ ਦੂਰ, ਕੋਈ ਕਹਿ ਨੇੜੇ ਕਿਆ ਨਹੀਂ, ਕੁਝ ਨੇੜੇ ਹੋ ਜਾਂਦੇ ਨੇ, ਕੁਝ ਦੂਰ ਹੋ ਜਾਂਦੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨ੍ਹਾਂ ਨੇ ਇਸ ਮਨੁੱਖਾ ਜਨਮ ਵਿੱਚ ਇਸ ਧਰਤੀ ਤੇ ਆ ਕੇ ਪਰਮੇਸ਼ਰ ਦਾ ਨਾਮ ਧਿਆਇਆ, ਉਹਨਾਂ ਦੇ ਮੂੰਹ ਉਜਲੇ।
ਮੂੰਹ ਉਜਲਾ ਕਦੋਂ ਹੁੰਦਾ ਤੇ ਕਾਲਾ ਕਦੋਂ ਹੁੰਦਾ, ਤੁਸੀਂ ਆਪ ਹੀ ਜਾਣਦੇ ਹੋ। ਜਿਹਨੇ ਗਲਤ ਕੰਮ ਕੀਤੇ ਹੁਣ ਕਹਿੰਦੇ ਇਹਨੇ ਮੂੰਹ ਤੇ ਕਾਲਖ ਲਾ ਲਈ, ਇਹਦਾ ਮੂੰਹ ਕਾਲਾ ਹੋ ਗਿਆ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਮਸ਼ੱਕਤ ਦਾ ਮਤਲਬ ਮਿਹਨਤ ਕਰਨਾ ਕਰ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।